ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇੱਧਰ ਲਾਓ ਗੱਡੀ ਮਾੜੀ ਜਿਹੀ। ਬਾਬਾ ਜੀ, ਇਹ ਕੀ ਵੇਚਦੇ ਹੈਂ?
ਬਿਸਕੁਟ।
ਬਿਸਕੁਟ?
ਨਿੱਕੀਆਂ ਨਿੱਕੀਆਂ ਚੀਜ਼ਾਂ।
ਦਿਖਾਓ ਹਾਂ, ਦਿਖਾਓ ਹਾਂ।
ਭੱਠਿਆਂ ਤੇ।
ਅੱਛਾ, ਭੱਠਿਆਂ ਤੇ ਜਾ ਜਾ ਕੇ ਵੇਚਦੇ ਜੇ। ਅੱਛਾ, ਅੱਛਾ। ਕੀ ਕੀ ਹੈਗਾ ਆਪਣੇ ਕੋਲ?
ਇਹ ਕਰੀਮ ਰੋਲ, ਆਹ ਟੌਫੀਆਂ।
ਅੱਛਾ, ਕਰੀਮ ਰੋਲ ਆ।
ਬਿਸਕੁਟ ਆ।
ਅੱਛਾ, ਹੋਰ ਕੀ ਹੈਗਾ?
ਹੋਰ।
ਇਹ ਕੀ ਆ, ਬਿਸਕੁਟ ਆ?
ਹਾਂਜੀ।
ਕਿਹੜੇ? ਦਿਖਾਓ ਮਾੜੇ, ਖਾਈਏ, ਭੁੱਖ ਲੱਗੀ ਹੈ, ਖਵਾ ਦੋਗੇ?
ਹਾਂਜੀ ਮਹਾਰਾਜ।
ਤੇ ਸਾਈਕਲ ਤੇ ਬਾਬਾ ਜੀ ਵੇਚਦੇ, ਸਾਈਕਲ ਤੇ ਹੀ? ਅੱਛਾ, ਕਿੰਨੀ ਕੁ ਹੋ ਜਾਂਦੀ ਕਮਾਈ, ਮਾਇਆ ਕਿੰਨੀ ਕੁ ਹੋ ਜਾਂਦੀ ਆ? ਅੱਛਾ।
70 ਵੀ ਵੱਟਿਆ ਜਾਂਦਾ ਵਾ।
ਮਰੁੰਡੇ ਹੈਗੇ ਆ?
ਹਾਂਜੀ।
ਮਰੁੰਡੇ, ਨਿੱਕੇ ਨਿੱਕੇ ਪੈਕਟ, ਅੱਛਾ।
ਮੱਠੀਆਂ।
100, 150, 200 ਹੈ?
ਆ, ਇੰਨਾ ਕੁ ਆ।
ਅੱਛਾ।
ਜਦੋਂ ਤੇ ਲੇਬਰ ਲੂਬਰ ਉਧਾਰ ਵੀ ਹੋ ਜਾਂਦਾ।
ਉਧਾਰ ਵੀ ਚੱਲਦਾ ਵਾ।
ਥੋੜਾ ਥੋੜਾ ਕਰ ਦਿੰਦੇ, ਫਿਰ ਜਦੋਂ ਜੁੰਮੇ ਵਾਲੇ ਦਿਨ।
ਅੱਛਾ।
ਆਪਣੇ ਪੈਸੇ ਆਉਂਦੇ ਉਹਨਾਂ ਕੋਲ।
ਤੇ ਬਾਬਾ ਜੀ, ਫਿਰ ਸਾਈਕਲ ਤੇ ਇਤਰਾ ਹੀ ਵੇਚਦੇ ਆ ਜੀ?
ਏਦਾਂ ਫਿਰ ਕਦੀ ਛਾਵੇਂ ਧੁੱਪੇ ਬਹਿ ਜਾਣਾ।
ਅੱਛਾ।
ਇਹ ਭੱਠੇ ਤੇ ਚਲੇ ਗਏ।
ਧੰਨ ਗੁਰੂ ਰਾਮਦਾਸ। ਤੇ ਉਮਰ ਕਿੰਨੀ ਹੈ?
ਉਮਰ ਬਾਬਾ ਜੀ 47 ਤੋਂ ਪਹਿਲੋਂ ਦਾ ਜਨਮ ਹੈ।
47 ਤੋਂ ਪਹਿਲੇ ਦਾ। ਠੀਕ ਆ। ਧੰਨ ਗੁਰੂ ਰਾਮਦਾਸ।
ਸਾਨੂੰ ਅਸੀਂ ਆਏ।
ਅੱਛਾ।
ਤੇ ਉੱਥੇ ਫਿਰਦੇ ਹਾਂ।
ਤੇ ਇਹ ਕੀ ਏ? ਆਹ ਕੀ ਰੱਖਿਆ ਏ?
ਇਹਦੇ ਰੱਖੇ ਆ, ਇਹ ਆ ਵਾ, ਉਹ ਕੋਠੇ।
ਫੁਲਵੜੀਆਂ?
ਫੁੱਲਵੜੀਆਂ।
ਅੱਛਾ।
ਇਹਦੇ ਵਿੱਚ ਰੱਖ ਕੇ ਵੱਢੀਆਂ ਵਾ।
ਅੱਛਾ, ਅੱਛਾ, ਆਹ ਨਾਲ ਪੈਕਟ ਪੂਕਟ ਰੱਖੇ ਆ।
ਹਾਂਜੀ।
ਧੰਨ ਗੁਰੂ ਰਾਮਦਾਸ। ਅੱਛਾ, ਇਹੀ ਹੈ ਕਮਾਈ ਦਾ ਸਾਧਨ। ਤੇ 100, 200 ਬਣਦਾ?
100 ਵੀ ਬਣ ਜਾਂਦਾ ਵਾ, 60 ਵੀ ਬਣ ਜਾਂਦੇ, 70 ਵੀ ਬਣ ਜਾਂਦੇ।
ਪੂਰੇ ਦਿਨ ਚ?
ਪੂਰੇ ਦਿਨ ਚ।
ਤੇ ਮਹਾਰਾਜ ਤੇ ਗਿਲਾ ਸ਼ਿਕਵਾ ਨਹੀਂ ਹੁੰਦਾ ਕਿ 60 ਰੁਪਈਏ 100?
ਨਹੀਂ, ਅਸੀਂ ਜੋ ਉਹਦੀ ਮੌਜ ਆ ਉਹ ਕਰਨ ਡਿਆ ਵਾ।
<laughs>
ਇਹ ਢਿੱਡ ਨਹੀਂ ਭਰਨਾ।
ਢਿੱਡ ਨਹੀਂ ਭਰਨਾ। ਅੱਛਾ, ਖਿਡੌਣੇ ਵਗੈਰਾ, ਹਨਾ?
ਮਾਇਆ ਦੀ ਗੱਲ ਵਾ ਜੋ
ਮਾਇਆ ਨਹੀਂ ਗਈ ਉਹ ਲੈਣ ਵਾਸਤੇ ਰੇਹੜੀ?
ਹਾਂਜੀ।
ਕਿੰਨੇ ਕੁ ਦੀ ਆ ਜਾਂਦੀ ਹੈ ਰੇਹੜੀ?
ਰੇਹੜੀ ਮਾਰੇ ਹੁਣ ਤੇ ਕੀ ਪਤਾ ਲੱਗਦਾ।
ਅੱਛਾ।
ਹੈ ਕਿ ਨਹੀਂ, ਉਹ ਅੱਗੇ 5000 ਦਾ ਹੁੰਦਾ, ਇਹ ਵੀ ਵੱਧਦਾ ਜਾਂਦਾ ਰੇਟ ਹੁਣ।
ਹਾਂ, ਤੇ ਰੇਹੜੀ ਤੇ ਹੋਰ ਮਹਿੰਗੀ ਹੋਣੀ ਆ। ਅੱਛਾ, ਤੇ ਜੇ ਪਰ ਉਹ ਮਿਲ ਜੇ ਤੇ ਤੁਹਾਡਾ ਮਤਲਬ ਕਿਤੇ ਵੀ ਰੋਕ ਕੇ ਤੁਸੀਂ ਖੜ ਕੇ ਬੈਠ ਵੀ ਸਕਦੇ ਹੋ, ਹਨਾ? ਜਿੱਦਾਂ ਸਾਈਡ ਤੇ।
ਬੈਠੇ ਆ ਹੁਣ।
ਹਾਂ।
ਤੇ ਜੇ ਬਾਬਿਆਂ ਦੇ ਆਏ ਆ, ਸੇਵਾ ਕਰ ਲਾਂਗੇ।
ਅੱਛਾ। ਹਾਂ, ਰੇਹੜੀ ਲਾ ਕੇ ਬੰਦਾ ਸਾਈਡ ਤੇ ਬਹਿ ਜਾਂਦਾ।
ਪ੍ਰਸ਼ਾਦਾ ਛਕ ਲਾਂਗੇ, ਨਾਲੇ ਛਾਵੇਂ ਬਹਿ ਜਾ।
ਇਹਦਾ ਸਟੈਂਡ ਦਾ ਔਖਾ ਵਾ, ਸਟੈਂਡ ਸਟੂੰਡ ਲਾ ਕੇ ਤੇ ਬਹਿਣਾ ਵੀ, ਹਾਂ, ਉਹ ਤੁਹਾਨੂੰ ਸੌਖੀ ਹੈ ਨਾ, ਨਾਲ ਸਮਾਨ ਜ਼ਿਆਦਾ ਆ ਜਾਊਗਾ। ਠੀਕ ਆ, ਪਰ ਉਹ ਲਈ ਨਹੀਂ ਜਾਂਦੀ।
ਨਹੀਂ ਬਾਬਾ ਜੀ, ਮਾਇਆ ਫਿਰ ਕਿੱਥੋਂ ਆਊ?
ਮਾਇਆ ਕਿੱਥੋਂ ਆਵੇ? ਮਤਲਬ ਰੇਹੜੀ ਮਿਲ ਜੇ ਤੇ ਤੁਹਾਨੂੰ ਸੌਖਾ ਹੋ ਜਾਊਗਾ, ਪਰ ਇਹ ਆ ਕਿ ਉਹ ਮਹਿੰਗੀ ਬੜੀ ਆ, ਹਨਾ? ਮਹਿੰਗੀ ਆ, ਲਈ ਨਹੀਂ ਜਾਂਦੀ। ਠੀਕ ਆ ਜੀ ਬਾਬਾ, ਕਾਰਡ ਦਿਓ ਆਪਣਾ। ਅੱਛਾ ਬਾਬਾ, ਇਦਾਂ ਵਾ ਤੇ ਸਾਨੂੰ ਕੁਛ ਖਵਾਓਗੇ ਥੋੜਾ ਬਹੁਤ? ਪਰ ਮਾਇਆ ਨਹੀਂ ਹੈਗੀ ਸਾਡੇ ਕੋਲ।
ਮਾਇਆ ਉਦਾਂ ਤੁਸੀਂ ਛਕੋ।
ਕਿਹੜੀ ਸ਼ੈ ਖਵਾਓਗੇ?
ਬਿਸਕੁਟ ਖਾ ਲਓ, ਫਿਰ ਮੁਰਮੁਰਾ ਖਾ ਲਓ।
ਮੁਰਮੁਰੇ ਦੇ ਦਿਓ ਸਾਨੂੰ ਦੋ, ਜਿਹੜੇ ਪਏ ਤੱਕ ਤੁਹਾਡੇ ਕੋਲ ਹੈ।
ਹਾਂਜੀ, ਲਿਆਓ, ਲਿਆਓ ਪਿਆਰਿਓ, ਆਹ ਦੋਵੇਂ ਦੇ ਦਿਓ ਸਾਨੂੰ। ਇਹ ਕਿੰਨੀ ਮਾਇਆ ਹੋ ਗਈ ਇਹਦੀ? ਨਹੀਂ, ਮਾਇਆ ਦੱਸ ਦਿਓ ਬਾਬਾ ਜੀ, ਕੋਈ ਗੱਲ ਨਹੀਂ, ਸਾਡੇ ਕੋਲ ਥੋੜ੍ਹੀ ਬਹੁਤ ਹੈਗੀ ਆ, ਦੇਵਾਂਗੇ ਤੁਹਾਨੂੰ।
ਮਾਇਆ ਮਹਾਰਾਜ ਤੁਸੀਂ ਗੁਰਸਿੱਖ।
ਚਲੋ ਫਿਰ ਇੱਕ ਨਾ ਕੰਮ ਕਰੀਏ, ਇੱਕ ਨਾ ਆਹ ਲਓ ਨੰਬਰ।
ਹਾਂਜੀ।
ਠੀਕ ਹੈ, ਇਹਦਾ ਨਾਂ ਬੰਦੇ ਦਾ ਹੈਗਾ ਨਿਰਵੈਰ ਸਿੰਘ।
ਹਾਂਜੀ।
ਠੀਕ ਹੈ ਬਾਬਾ ਜੀ, ਤੁਸੀਂ ਨਾ ਕੱਲ੍ਹ ਸਵੇਰੇ ਅੰਮ੍ਰਿਤਸਰ ਆ ਜਿਓ।
ਅੱਛਾ।
ਠੀਕ ਆ, ਆਪਾਂ ਇਹਨਾਂ ਨੂੰ, ਭਾਈ ਸਾਹਿਬ ਨੂੰ ਕਰ ਦਿੰਦੇ ਫੋਨ।
ਹਾਂਜੀ।
ਤੇ ਕੱਲ੍ਹ ਤੁਸੀਂ ਗੋਲਡਨ ਗੇਟ ਆ ਜਿਓ। ਵੇਖਿਆ ਨਾ ਗੋਲਡਨ ਗੇਟ ਅੰਮ੍ਰਿਤਸਰ ਦੇ ਵਿੱਚ ਵੱਡਾ ਸਾਰਾ ਗੇਟ ਬਣਿਆ ਹੋਇਆ?
ਨਹੀਂ, ਵੇਖਿਆ ਨਹੀਂ ਮੈਂ।
ਠੀਕ ਆ, ਤੁਸੀਂ ਅੰਮ੍ਰਿਤਸਰ ਆਣਾ ਵਾ ਗੋਲਡਨ ਗੇਟ ਤੇ।
ਹਾਂਜੀ।
ਤੇ ਉੱਥੇ ਆ ਕੇ ਇਹ ਇੱਕ ਨੰਬਰ ਤੇ ਕਾਲ ਕਰ ਦਿਓ।
ਅੱਛਾ।
ਤੇ ਤੁਹਾਨੂੰ ਨਾ ਫਿਰ ਰੇਹੜੀ ਦੇ ਦਾਂਗੇ। ਠੀਕ ਹੈ ਜੀ, ਅਸੀਂ ਹੁਣ ਤੁਹਾਡੇ ਕੋਲ ਲਏ ਆ ਮੁਰਮੁਰੇ, ਪਰ ਆਹ ਮੁਰਮੁਰੇ ਦੇ ਬਦਲੇ ਆਪਾਂ ਤੁਹਾਨੂੰ ਇੱਕ ਕਾਰਡ ਦੇ ਕੇ ਚੱਲੇ ਆਂ, ਨਾਲ ਤੁਹਾਨੂੰ ਮਾਇਆ ਵੀ ਦੇਣੀ ਇਹਦੀ, ਕਿਉਂਕਿ ਤੁਹਾਨੂੰ ਕਿੰਨੇ ਪੈਸੇ ਕਮਾਏ ਅੱਜ?
ਪੈਸੇ 70-80 ਕਮਾ ਲਏ ਆ।
70-80 ਕਮਾ ਲਏ ਆ। ਠੀਕ ਆ, ਹੁਣ ਨਾ ਧੁੱਪ ਬੜੀ ਆ ਤੇ ਟਾਈਮ ਹੋ ਗਿਆ 2, ਤੇ ਹੁਣ ਤੁਸੀਂ ਘਰ ਚਲ ਜਾਓ ਤੇ ਮਾਇਆ ਆਪਾਂ ਤੁਹਾਨੂੰ ਦੇ ਦਿੰਦੇ ਆ ਮੁਰਮੁਰਿਆਂ ਦੀ। ਤੇ ਕੱਲ੍ਹ ਸਵੇਰੇ।
ਤੁਸੀਂ ਮਹਾਰਾਜ ਪਾਤਸ਼ਾਹ ਦਾ ਕੋਈ।
ਨਹੀਂ, ਨਹੀਂ ਬਾਬਾ ਜੀ, ਸਾਡਾ ਤੇ ਐਵੇਂ ਆ, ਸਾਡੀ ਡਿਊਟੀ ਐਵੇਂ ਲਾਈ ਹੈ ਮਹਾਰਾਜ ਨੇ, ਤੁਰਦੇ ਫਿਰਦੇ ਬਸ ਇੱਧਰ ਹੀ ਘੁੰਮਦੇ ਰਹਿਣਾ ਬਸ। ਠੀਕ ਹੈ?
ਨਹੀਂ ਬਾਬਾ ਜੀ।
ਨਹੀਂ, ਮੇਰੀ ਇੱਕ ਬੇਨਤੀ ਸੁਣੋ, ਜ਼ਿਆਦਾ ਨਹੀਂ ਬਾਬਾ ਜੀ, ਜ਼ਿਆਦਾ ਨਹੀਂ ਹੈ। ਇਹ ਤੁਸੀਂ ਰੱਖੋ, ਇਹ ਤੁਸੀਂ ਰੱਖ ਲਓ, ਇਹ ਤੁਹਾਡੇ ਮੁਰਮੁਰਿਆਂ ਦੇ ਆ ਗਏ ਪੈਸੇ। ਤੇ ਤੁਸੀਂ ਕੱਲ੍ਹ ਨੂੰ ਜਾਂ ਪਰਸੋਂ ਨੂੰ ਜਦੋਂ ਤੁਹਾਨੂੰ ਕਹਿੰਦਾ ਵਾ, ਤੁਸੀਂ ਆ ਕੇ ਤੇ ਰੇਹੜੀ ਲੈ ਕੇ ਚਲੋ। ਬਾਬਾ ਜੀ, ਦਿਓ ਇਜਾਜ਼ਤ ਜੀ।
ਮਹਾਰਾਜ ਤੁਸੀਂ
ਕੀ? ਉਹ ਕੁਛ ਨਹੀਂ ਬਾਬੇ, ਉਹ ਤੁਸੀਂ ਮੁਰਮੁਰੇ ਖਵਾਏ, ਆਪਾਂ ਤੁਹਾਨੂੰ ਉਹਦੀ ਮਾਇਆ ਦੇ ਦਿੱਤੀ ਆ।
ਨਹੀਂ, ਨਹੀਂ, ਏਦਾਂ ਨਾ ਕਰੋ।
ਨਹੀਂ, ਨਹੀਂ ਬਾਬੇ, ਉਹ ਸਾਡੀ ਤਾਂ ਡਿਊਟੀ ਮਹਾਰਾਜ ਨੇ ਇਸ ਤਰ੍ਹਾਂ ਦੀ ਲਾਈ ਆ।
ਦਾ ਕੰਮ ਨਹੀਂ ਗਾ ਇਹ ਮਾਇਆ।
ਨਹੀਂ ਜੀ, ਕਿਰਤ ਕਰਨੀ, ਕਿਰਤ ਕਰਦੇ ਪਏ ਨਾ।
ਹਾਂ, ਕਿਰਤ।
ਮੈਂ ਤੁਹਾਨੂੰ ਕਿਰਤ ਬਦਲੇ ਦਿੱਤੀ ਆ ਬਾਬਿਓ, ਠੀਕ ਹੈ ਨਾ? ਇਹ ਤੁਹਾਡੀ ਕਿਰਤ ਆ। ਅੱਜ ਤੁਸੀਂ ਆਹ ਲਓ ਤੇ ਘਰ ਜਾਓ ਅਰਮਾਨ ਨਾਲ, ਠੀਕ ਹੈ? ਪਰਸੋਂ ਤੁਹਾਨੂੰ ਨਾ ਤੁਹਾਡੀ ਜਿਹੜੀ ਇਹ ਸਾਡੀ ਡਿਊਟੀ ਮਹਾਰਾਜ ਨੇ ਇਹ ਲਾਈ ਆ ਕਿ ਗੁਰਸਿੱਖ ਨੂੰ ਉਹਦੇ ਕੰਮ ਤੋਂ ਥੋੜ੍ਹਾ ਹਲਕਾ ਕਰਨਾ। ਹੁਣ ਤੁਹਾਡਾ ਇਹ ਨਾ ਔਖਾ ਸਾਨੂੰ ਲੱਗਾ ਸੀ। ਹੁਣ ਰੇਹੜੀ
ਇਸ ਕਰਕੇ ਕਰਦੇ ਆ ਕਿ ਇਹ ਵੇਖੋ, ਤੁਹਾਡੇ ਵਰਗੇ ਮਹਾਂਪੁਰਸ਼ਾਂ ਨੇ ਦੱਸਿਆ ਵੀ ਗੁਰਸਿੱਖ ਜਿਹੜਾ ਵਾ ਨਾ, ਕੰਮ ਕਰਕੇ ਪ੍ਰਸ਼ਾਦਾ ਛਕ ਲੈਣਾ ਚਾਹੀਦਾ।
ਕਿਰਤ ਕਰਨੀ ਚਾਹੀਦੀ ਇਹਨੂੰ। ਹਾਂ।
ਆਪਣਾ ਕੰਮ ਤੋਰ ਲੈਣਾ ਚਾਹੀਦਾ।
ਬਿਲਕੁਲ। ਬਿਲਕੁਲ, ਇਹ ਜਿਹੜਾ ਹਾਂ, ਇਹ ਜਿਹੜਾ ਹੁਕਮ ਤੁਸੀਂ ਮੰਨਿਆ ਨਾ, ਮੈਨੂੰ ਵੀ ਪਾਤਸ਼ਾਹ ਦਾ ਹੁਕਮ ਹੈ ਕਿ ਆਪਣੇ ਕੀਰਤੀ ਸਿੱਖਾਂ ਦੇ ਨਾਲ ਖੜਨਾ, ਉਹਨਾਂ ਨੂੰ ਦੱਸਣਾ ਕਿ ਤੁਹਾਡਾ ਗੁਰੂ, ਗੁਰੂ ਰਾਮਦਾਸ ਅੱਜ ਵੀ ਸਿੱਖਾਂ ਦੇ ਵਿੱਚ ਵਸਦਾ ਹੈ, ਉਹ ਤੁਹਾਡੀ ਮਦਦ ਦੇ ਲਈ ਆਉਂਦਾ ਹੈ ਤੇ ਸਿੱਖਾਂ ਨੂੰ ਭੇਜਦਾ ਹੈ।
ਨਹੀਂ ਚਾਹੀਦਾ।
ਤੇ ਬਸ ਅਸੀਂ ਉਹਦੇ ਹੁਕਮ ਦੇ ਵਿੱਚ, ਤੁਸੀਂ ਸਮਝੋ ਕਿ ਗੁਰੂ ਰਾਮਦਾਸ ਨੇ ਸਾਨੂੰ ਭੇਜਿਆ ਤੇ ਅਸੀਂ ਤੁਹਾਡੇ ਤੱਕ ਆ ਗਏ ਹਾਂ। ਠੀਕ ਹੈ ਪਿਆਰਿਓ, ਹੁਣ ਤੁਸੀਂ ਉਹਨੂੰ ਫੋਨ ਤੁਸੀਂ ਕਰ ਲਿਓ ਨਿਰਵੈਰ ਸਿੰਘ ਨੂੰ, ਤੇ ਕੱਲ੍ਹ ਨੂੰ ਜਾਂ ਪਰਸੋਂ ਨੂੰ ਜਦੋਂ ਬੁਲਾਊਗਾ, ਤੁਸੀਂ ਜਾ ਕੇ ਰੇਹੜੀ ਲੈ ਕੇ ਆ ਜਿਓ। ਨਾ ਬਾਬਾ ਜੀ, ਇਹ ਤੇ ਮਾਇਆ ਤੁਹਾਡੀ ਹੱਕ ਦੀ ਆ। ਚਲੋ ਠੀਕ ਹੈ ਸਿੰਘੋ, ਦਿਓ ਇਜਾਜ਼ਤ ਜੀ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਜੀ ਪਿਆਰੇ, ਚੜ੍ਹਦੀ ਕਲਾ ਜੀ ਸਿੰਘੋ, ਸ਼ੁਕਰ ਹੈ ਜੀ। ਬਾਬਾ ਜੀ ਕਿੱਦਾਂ, ਠੀਕ ਹੋ? ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਾਬਾ ਜੀ, ਪਛਾਣਿਆ ਕਿ ਨਹੀਂ?
ਪਛਾਣ ਲਿਆ ਜੀ ਮੈਂ।
ਹੈਂ?
ਮੈਂ ਉੱਥੋਂ ਮੁੜਦਿਆਂ ਪਛਾਣ ਲਿਆ।
ਅੰਮ੍ਰਿਤਸਰੀਏ।
ਸਿੰਘ ਨੂੰ ਮੈਂ ਪਛਾਣ ਲਿਆ ਉਸੇ ਵੇਲੇ।
ਹੋਰ ਠੀਕ ਆ ਸਿਹਤ?
ਚੜ੍ਹਦੀ ਹੈ।
ਮਾਫੀ ਚਾਹੁੰਦੇ, ਥੋੜਾ ਜਿਹਾ ਅਸੀਂ ਨਾ ਲੇਟ ਹੋ ਗਏ, ਥੋੜੇ ਜਿਹੇ ਨਾ ਕੰਮਕਾਰ ਸੀ, ਉਹਦੇ ਕਰਕੇ ਆਪਾਂ ਥੋੜਾ ਜਿਹਾ ਲੇਟ ਹੋ ਗਏ ਬਾਬਾ ਜੀ। ਤੇ ਆਹ ਤੁਹਾਡੀ ਰੇਹੜੀ ਹੈ ਜੀ ਸਿੰਘੋ, ਠੀਕ ਹੈ। ਇਹਦੇ ਤੇ ਤੁਹਾਡਾ ਵਧੀਆ ਖੁੱਲਾ ਡੁੱਲਾ ਸਮਾਨ ਆ ਜਾਣਾ, ਨਾਲ ਤੁਸੀਂ ਸਬਜ਼ੀ ਵੀ ਵੇਚ ਸਕਦੇ ਹੋ, ਕੁਰਕੁਰੇ ਵਗੈਰਾ ਤਾਂ ਤੁਸੀਂ ਵੇਚਦੇ ਹੀ ਹੈਗੇ ਹੋ।
ਮਰਜ਼ੀ ਆ।
ਜੋ ਮਰਜ਼ੀ, ਆਪਣਾ ਤੁਹਾਡਾ ਆਰ ਸਾਰ ਚੱਲਦਾ ਰਹਿਣਾ। ਬਾਕੀ ਸਾਈਕਲ ਨੂੰ ਤਾਂ ਵਧੀਆ, ਜਿੱਥੇ ਮਰਜ਼ੀ ਲਾ ਕੇ ਬੰਦਾ ਬਹਿ ਜਾਂਦਾ ਵਾ, ਹਨਾ। ਬਸ ਹੁਣ ਤੁਸੀਂ ਆਪਣੀ ਕਿਰਤ ਕਰਿਓ ਤੇ ਨਾਮ ਜਪਿਓ ਤੇ ਵੰਡ ਛਕਿਓ, ਠੀਕ ਹੈ ਜੀ। ਤੇ ਤੁਹਾਨੂੰ ਦੇਣ ਵਾਲਾ ਤੁਹਾਡਾ ਗੁਰੂ ਹੈ ਗੁਰੂ ਰਾਮਦਾਸ ਪਾਤਸ਼ਾਹ, ਠੀਕ ਹੈ ਜੀ। ਤੁਹਾਡੇ ਗੁਰੂ ਸਾਹਿਬ ਨੇ ਦਿੱਤੀ ਆ, ਉਹਨੂੰ ਤੁਹਾਡੀ ਰੋਟੀ ਦੀ ਫਿਕਰ ਹੈਗੀ, ਠੀਕ ਹੈ। ਵੇਖ ਲਓ, ਤੁਸੀਂ ਕਿੱਥੇ ਬੈਠੇ ਸੀ, ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਥਾਨ ਤੇ ਬੈਠੇ ਸੀ ਬਾਬਾ ਬਕਾਲਾ, ਤੇ ਅਸੀਂ ਇੱਥੋਂ ਗਏ ਆ ਅੰਮ੍ਰਿਤਸਰ ਤੋਂ।
ਹਾਂਜੀ, ਹਾਂਜੀ।
ਕਿਹਨਾਂ ਨੇ ਕੀਤਾ ਫੋਨ? ਤੁਸੀਂ ਕੀਤਾ ਭਾਈ ਫੋਨ? ਧੰਨਵਾਦ ਤੁਹਾਡਾ ਵੀ ਕਿ ਜਿਹੜਾ ਤੁਸੀਂ ਇੱਕ, ਹਨਾ, ਇਹ ਤੁਹਾਡਾ ਵੀ ਧੰਨਵਾਦ ਬਾਬਾ ਜੀ, ਜਿਹੜਾ ਤੁਸੀਂ, ਹਨਾ, ਇਹਨਾਂ ਦੇ ਲਈ ਅੱਗੇ ਆਏ ਹੋ। ਅਸੀਂ ਤਾਂ ਆਪ ਕਹਿੰਦੇ ਕਿ ਗੁਰਸਿੱਖ ਪਿਆਰਾ ਗੁਰਸਿੱਖ ਨੂੰ ਕਰੇ ਤਾਂ ਵਧੀਆ ਗੱਲ ਆ। ਬਾਕੀ ਬਾਬਾ ਜੀ, ਤੁਹਾਨੂੰ ਦੇਣ ਵਾਲਾ ਤੁਹਾਡਾ ਗੁਰੂ ਹੈ ਗੁਰੂ ਰਾਮਦਾਸ ਪਾਤਸ਼ਾਹ। ਆਹ ਤੁਸੀਂ ਲੈ ਕੇ ਜਾਣੀ ਹੈ, ਇਹਦੇ ਨਾਲ ਤੁਹਾਡੀ ਰੋਟੀ ਸੋਹਣੀ ਹੋ ਜਾਣੀ ਹੈ, ਠੀਕ ਹੈ। ਇਹ ਤੁਸੀਂ ਲੈ ਜਾਓ। ਤੇ ਇਹ ਬਾਬਾ ਜੀ ਆਹ ਇਹ ਤੁਹਾਡੀ ਥੋੜੀ ਬਹੁਤ ਸੇਵਾ ਵੀ ਆ ਗਈ ਇਹਦੀ।
ਲਓ ਬਾਬਾ ਜੀ।
ਠੀਕ ਹੈ ਜੀ, ਆਹ ਤੁਸੀਂ ਤੇਲ ਤੂਲ ਪਾ ਲਿਓ ਜਿਹੜਾ ਲੈ ਕੇ ਜਾਣਾ ਵਾ। ਠੀਕ ਹੈ ਜੀ, ਇਹ ਤੁਸੀਂ ਤੇਲ ਤੂਲ ਪਾ, ਮੈਂ ਤੁਹਾਨੂੰ ਕਹਿ ਰਿਹਾ, ਮੈਨੂੰ ਤੇ ਇਹ ਵੀ ਨਹੀਂ ਪਤਾ ਕਿ ਭਾਜੀ ਕੌਣ ਆ। ਉਹ ਗੱਡੀ ਬ੍ਰੇਕ ਮਾਰੀ ਹੈ, ਫੈਮਿਲੀ ਵਿੱਚ ਬੈਠੀ ਆ, ਉਹ ਮੈਨੂੰ ਵੇਖ ਕੇ ਖੜ ਗਏ ਤੇ ਤੁਹਾਨੂੰ 500 ਫੜਾਤਾ। ਤੁਹਾਡਾ ਗੁਰੂ ਬੜਾ ਬੇਅੰਤ ਹੈ, ਗੁਰੂ ਰਾਮਦਾਸ ਪਾਤਸ਼ਾਹ। ਠੀਕ ਹੈ ਜੀ, ਬਾਕੀ ਧੰਨਵਾਦ ਵੀਰ ਜੀ ਆਪ ਜੀ ਦਾ ਵੀ, ਬਾਈ ਜੀ ਆਪ ਜੀ ਦਾ ਬਹੁਤ ਬਹੁਤ, ਜਿਹੜਾ ਤੁਸੀਂ ਹੋਏ। ਖਾਲਸਾ ਬਾਈ ਫਤਿਹ ਜੀ।
ਫੋਟੋ ਖਿੱਚ ਕੇ।